ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮਾਰਕਿਟ ਕਮੇਟੀ ਬਰੀਵਾਲਾ ਦੇ ਪ੍ਰਸ਼ਾਸਨ ਵੱਲੋਂ ਅਨਾਜ ਮੰਡੀ ਅਤੇ ਗਲੀਆਂ ਨਾਲੀਆਂ ਦੀ ਸਾਫ਼ ਸਫਾਈ ਨਾ ਕੀਤੇ ਜਾਣ ਤੇ ਲੋਕਾਂ ਦੇ ਮਨਾਂ ਅੰਦਰ ਭਿਆਨਕ ਬਿਮਾਰੀਆਂ ਫੈਲਣ ਦਾ ਬਣਿਆ ਡਰ। ਸੀਵਰੇਜ ਦੇ ਮੇਨ ਹੌਲਾਂ ਉੱਪਰ ਢੱਕਣ ਨਾ ਹੋਣ ਕਰਕੇ ਕਿਸੇ ਸਮੇਂ ਵੀ ਵਾਪਰ ਸਕਦਾ ਹੈ ਵੱਡਾ ਹਾਦਸਾ, ਜਿਸ ਦਾ ਜ਼ਿੰਮੇਵਾਰ ਮਾਰਕਿਟ ਕਮੇਟੀ ਬਰੀਵਾਲਾ ਦਾ ਪ੍ਰਸ਼ਾਸਨ ਹੋਵੇਗਾ। ਸੰਜੀਵ ਕੁਮਾਰ ਰਿੰਪੀ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਅਤੇ ਗਲੀਆਂ ਨਾਲੀਆਂ ਦੀ ਮਾਰਕੀਟ ਕਮੇਟੀ ਵੱਲੋਂ ਸਾਫ਼ ਸਫਾਈ ਨਾ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਸਾਬਕਾ ਨਗਰ ਕੌਂਸਲ ਪ੍ਰਧਾਨ ਸੰਜੀਵ ਕੁਮਾਰ ਰਿੰਪੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਸਾਡੇ ਪੱਤਰਕਾਰ ਪ੍ਰਦੀਪ ਕੁਮਾਰ ਨੂੰ ਦੱਸਿਆ ਕਿ ਮਾਰਕਿਟ ਕਮੇਟੀ ਮੰਡੀ ਬਰੀਵਾਲਾ ਦੇ ਸਾਫ਼ ਸਫਾਈ ਸੇਵਕਾਂ ਵੱਲੋਂ ਅਨਾਜ ਮੰਡੀ ਅਤੇ ਗਲੀਆਂ ਨਾਲੀਆਂ ਦੀ ਸਫਾਈ ਨਾ ਕੀਤੇ ਜਾਣ ਕਾਰਨ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਇੱਕ ਦਰਜਨ ਪਿੰਡਾਂ ਨੂੰ ਬਰੀਵਾਲਾ ਆਉਣ ਅਤੇ ਜਾਣ ਵਾਲੀ ਲਿੰਕ ਸੜਕ ਵੜਿੰਗ ਰੋਡ ਗਲੀ ਵਿੱਚ ਸੀਵਰੇਜ ਦੇ ਮੇਨ ਹੌਲਾਂ ਉੱਪਰ ਢੱਕਣ ਨਾ ਹੋਣ ਕਰਕੇ ਕਿਸੇ ਸਮੇਂ ਵੀ ਵਾਪਰ ਸਕਦਾ ਹੈ ਵੱਡਾ ਹਾਦਸਾ। ਉਹਨਾਂ ਇਹ ਵੀ ਆਖਿਆ ਕਿ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਮਾਰਕੀਟ ਕਮੇਟੀ ਦੇ ਪ੍ਰਸ਼ਾਸਨ ਦੀ ਹੋਵੇਗੀ। ਉਹਨਾਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਉੱਪਰ ਦੱਸੀਆਂ ਸਮੱਸਿਆਵਾਂ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਸਰ, ਕੀ ਮਾਮਲਾ?
ਆ ਬਾਈ ਜੀ, ਇਹ ਤੁਸੀਂ ਆਪ ਵੇਖ ਲਓ ਵੀ ਆਹ ਸੀਵਰੇਜ ਸਾਡੀ ਮੰਡੀ 'ਚ ਜਿਹੜਾ ਚਲੋ ਹੈਗਾ ਮਾੜਾ ਮੋਟਾ, ਆਹ ਸਾਰਾ ਕੂੜਾ ਇਹਦੇ ਵਿੱਚ ਪਈ ਜਾਂਦਾ ਹੈ। ਤੇ ਇਹ ਸੀਵਰੇਜ ਤਾਂ ਅੱਗੇ ਨਹੀਂ, ਉਹ ਪਾਈਪ ਤਾਂ ਅੱਗੇ ਨਹੀਂ ਚੱਲਦੀ ਗੀ। ਤੁਸੀਂ ਆਹ ਵੇਖ ਲਓ, ਇਹ ਪਾਣੀ ਕਿਵੇਂ ਚੱਲੂਗਾ, ਇਹ ਅੱਗੇ ਮੰਡੀ 'ਚ ਨਿਕਲੂਗਾ ਕਿਵੇਂ ਪਾਣੀ ਜੀ? ਫਿਰ ਤੁਸੀਂ ਇਹ ਵੇਖ ਲਓ, 3 ਦਿਨ ਹੋ ਗਏ ਮੰਡੀ ਬੰਦ ਹੈ।
ਹਾਂਜੀ।
ਠੀਕ ਹੈ, ਆਹ ਕੂੜਾ ਚੱਕਿਆ ਨਹੀਂ ਜਾ ਸਕਦਾਗਾ? ਮੀਂਹ ਪੈ ਗਿਆ, ਸਾਰਾ ਮੁਸ਼ਕਾਟ ਮਾਰਦਾ ਇੱਥੇ, ਆੜ੍ਹਤੀ ਬੈਠਣਗੇ ਇੱਥੇ, ਕਰੋੜਾਂ ਰੁਪਈਆ ਫੀਸ ਭਰਦੇ ਆ ਮਾਰਕੀਟ ਕਮੇਟੀ ਨੂੰ, ਤੇ ਇਹ ਕੂੜਾ ਨਹੀਂ ਚੁਕਾ ਸਕਦੇ ਇਹ?
ਠੀਕ ਹੈ।
ਥਾਂ ਥਾਂ ਤੇ ਢੇਰ ਲੱਗੇ ਹੋਏ ਆ ਕੂੜੇ ਦੇ। ਆ ਰੇਹੜੀਆਂ ਵਾਲਿਆਂ ਤੋਂ ਪਤਾ ਨਹੀਂ ਕੀ ਲੈਂਦੇ ਆ ਇਹ। ਆ ਵੇਖੋ ਤੁਸੀਂ, ਉੱਥੇ ਸਾਡੀਆਂ ਦੁਕਾਨਾਂ ਦੇ ਮੂਹਰੇ ਭੈਣ ਚੋਦ ਅੰਡਿਆਂ ਦੇ ਛਿਲਕ ਦੇ ਆ, ਗੰਦ ਦੇ ਢੇਰ ਲਾਏ ਵੇ ਆ।
ਇਹ ਕਿੰਨਾ ਕਿੰਨਾ ਸਮਾਂ ਨਹੀਂ ਸਫਾਈ ਕਰਦੇ ਸੀ?
ਮੈਂ ਤਾਂ ਕਦੇ ਵੇਖੇ ਨਹੀਂ, ਦੇਖਿਆ ਹੀ ਤੁਸੀਂ ਕਦੇ?
ਉਹ 2-3 ਮਹੀਨੇ ਬਾਅਦ ਆ ਜਾਂਦੇ ਕਿਤੇ।
2-3 ਮਹੀਨੇ ਬਾਅਦ ਆ ਜਾਂਦੇ।
ਮੁਲਾਜ਼ਮ ਹੀ ਹੈ ਨਹੀਂ ਇਹਨਾਂ ਕੋਈ ਕਮੇਟੀ 'ਚ, ਕੋਈ ਸਫਾਈ ਕਰਮਚਾਰੀ ਹੈ ਨਹੀਂਗਾ।
ਮੰਡੀ ਦਾ ਆਉਂਦਾ ਹੀ ਕੋਈ ਨਹੀਂ।
ਮੰਡੀ ਦੇ ਸਾਰੇ ਆੜ੍ਹਤੀਆਂ ਨੂੰ ਇੰਨੀ ਕਮਾਈ ਨਹੀਂ ਜਿੰਨੀ ਕਮੇਟੀ ਨੂੰ ਕੱਲੀ ਨੂੰ ਕਮਾਈ ਹੈ।
ਆਹ ਸਾਲ ਦਾ ਉੱਤੋਂ ਹੋ ਗਿਆ ਕੋਲ ਪਏ ਨੂੰ।
ਠੀਕ ਹੈ, ਠੀਕ ਹੈ। ਇਹ ਤੋਂ ਬਿਮਾਰੀਆਂ ਫੈਲਣ ਦਾ ਹੀ ਖਤਰਾ।
ਹਾਂ, ਆ ਨਗਰ ਪੰਚਾਇਤ ਦਾ ਕੰਮ ਵੇਖ ਲਓ। ਆ ਮੰਡੀ ਦਾ ਇੱਕ ਰਾਹ ਆਉਂਦਾ ਮੇਨ, ਇਹ ਇੱਥੋਂ ਦੀ ਸਾਰੇ ਲੰਘਦੇ ਆ ਆਪਾਂ। ਆ ਤਿੰਨ ਸੀਵਰੇਜ ਦੇ ਢੱਕਣ ਤਿੰਨੇ ਹੈ ਨਹੀਂ ਗਿਆ, ਵੇਖ ਲਓ ਜਾ ਕੇ ਅੱਗੇ।
ਇੱਕ ਅੱਧੀ ਕਾਰ ਰੋਜ਼।
ਤੇ ਰੋਜ਼ ਇਹ ਇੱਕ ਦੋ ਗੱਡੀਆਂ ਵਿੱਚ ਡਿੱਗਦੀਆਂ, ਤੇ ਜਿੱਦਣ ਕੋਈ ਬੰਦਾ ਮਰ ਗਿਆ, ਜ਼ਿੰਮੇਵਾਰ ਕੌਣ ਹੋਊਗਾ ਇਹਦਾ?
ਠੀਕ ਹੈ, ਠੀਕ।
ਗਾਜਰ ਖਾਈਏ ਤੈਨੂੰ ਹਾਲ।
ਠੀਕ ਹੈ। ਇਹ ਫਿਰ ਮਾਰਕੀਟ ਕਮੇਟੀ ਵਾਲੇ ਕਦੇ ਆਪ ਨਹੀਂ ਗੇੜਾ ਮਾਰਦੇ ਇੱਥੇ ਕੋਈ ਇਹਨਾਂ ਦਾ?
ਕੋਈ ਨਹੀਂ ਆਉਂਦਾ ਜੀ, ਇੱਥੇ ਕੋਈ ਨਹੀਂ ਆਉਂਦਾ। ਮੰਡੀ ਦਾ ਹੀ ਕੋਈ ਨਹੀਂ ਗਾ।
ਨਾ ਸਫਾਈ ਸੇਵਕ ਆਉਂਦੇ ਤੇ ਨਾ ਆਪ ਆਉਂਦੇ ਆ।
ਨਾ।
ਠੀਕ ਆ। ਕੀ ਮੰਗ ਕੀ ਆ ਸਰਕਾਰ ਨੂੰ, ਕੀ ਮੰਗ?
ਮੰਗ ਤਾਂ ਇਹੀ ਹੈ ਜੀ ਵੀ ਕੋਈ ਬਿਮਾਰੀਆਂ ਫੈਲਣਗੀਆਂ ਇੱਥੇ, ਕੋਈ ਇਹਦੀ ਸਫਾਈ ਹੋਵੇ, ਇਹ ਕੂੜਾ ਚੱਕਿਆ ਜਾਵੇ ਟਾਈਮਲੀ। ਜਿਹੜਾ ਕੋਈ ਢੱਕਣ ਹੈ ਨਹੀਂ ਮੇਨ ਹੋਲ ਤੇ ਕਿਸੇ ਸੀਵਰੇਜ ਦੇ ਢੱਕਣ ਰੱਖੇ ਜਾਣ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਲ ਨੂੰ ਜੇ ਕੋਈ ਐਕਸੀਡੈਂਟ ਹੋ ਗਿਆ, ਕੋਈ ਬੰਦੇ ਦਾ, ਕਿਸੇ ਦਾ ਜਾਨੀ ਨੁਕਸਾਨ ਹੋ ਗਿਆ, ਇਹਦੀ ਜ਼ਿੰਮੇਵਾਰੀ ਕੌਣ ਲਊਗਾ ਜੀ?
ਠੀਕ ਹੈ, ਠੀਕ ਹੈ ਜੀ। ਓਕੇ।
ਆਹ ਢੱਕਣ ਹੈ ਨਹੀਂਗਾ, ਮੇਨ ਰਸਤਾ ਮੰਡੀ ਦਾ ਇਹ।
ਤੇ ਮੇਨ
ਤੇ ਵਿਚਾਲੇ ਹੈਗਾ ਇਹ, ਵੇਖ ਲਓ ਰਾਹ ਦੇ।
ਤੇ ਰੋਜ਼ ਇੱਕ ਅੱਧੀ ਗੱਡੀ ਟੁੱਟਦੀ ਇੱਥੇ। ਇੱਕ ਅੱਗੇ ਵੀ ਐਵੇਂ।
ਜੇ ਕੋਈ ਬੰਦਾ ਬਾਹਰੋਂ ਆਵੇ, ਉਹਨੂੰ ਕੀ ਪਤਾ ਇੱਥੇ ਵੀ ਇੱਥੇ ਮੇਨ ਹੋਲ ਹੈ।
ਸਕੂਲਾਂ ਦੇ ਰਸਤੇ ਬੱਚੇ ਵੀ ਜਾਂਦੇ ਆ।
ਬੱਚਿਆਂ ਦੀਆਂ ਵੈਨਾਂ ਟੱਪਦੀਆਂ ਇੱਥੋਂ।
ਆਹ ਨਾਲੀਆਂ ਹਾਲ ਵੇਖ ਲਓ।
ਆਹ ਨਾਲੀਆਂ ਦਾ ਹਾਲ ਵੇਖ ਲਓ। ਆਹ ਦੇਖ ਲਓ। ਇੱਕ ਮਿੰਟ ਰੁਕ ਜਾਓ। ਇੱਧਰ ਟੋਆ, ਇੱਥੇ ਆ ਸੀਵਰੇਜ ਦਾ ਢੱਕਣ ਹੈ ਨਹੀਂ ਮੇਨ ਹੋਲ ਦਾ।
ਤੇ ਮੇਨ ਰਸਤਾ।
ਮੇਨ ਰਾਹ ਮੰਡੀ ਦਾ ਇਹ ਇੱਕੋ ਇੱਕ ਰਸਤਾ ਜਿਹੜਾ ਚੱਲਦਾ।
ਵੱਡੀਆਂ ਗੱਡੀਆਂ ਚੜ੍ਹਦੇ ਦੇਖੋ।
ਇਹ ਮੰਡੀ ਦਾ ਕੋਈ ਵਾਲੀ ਵਾਰਸ ਹੀ ਹੈ ਨਹੀਂਗਾ ਯਾਰ, ਕੋਈ ਕਮਾਲ ਹੋਈ ਪਈ ਆ।
ਇਹ ਕਿੰਨੇ ਪਿੰਡਾਂ ਦਾ ਰਸਤਾ ਜਿਹੜਾ ਇਸ ਬਿਨਾਂ ਸੀਵਰੇਜ ਦੇ?
ਇਹ ਜਿਹੜੇ ਵੀ ਕੋਈ ਪੰਜ ਚਾਰ ਪਿੰਡ ਲੱਗਦੇ ਇੱਧਰਲੇ ਪਾਸੇ ਦੇ, ਵੜਿੰਗ, ਹਰਾਜ, ਭੁੱਟੀ ਵਾਲਾ, ਝਬੇਲ ਵਾਲੀ, ਸਾਰਾ ਇੱਧਰੋਂ ਦੀ ਲੰਘਦੇ ਆ ਮੰਡੀ।
ਸਾਰੀ ਮੰਡੀ ਇੱਧਰ।
ਸਾਰੀ ਮੰਡੀ ਦਾ ਰਾਹ ਇਹ ਆ, ਕਿਉਂਕਿ
ਮੇਨ ਹੀ ਰਸਤਾ
ਮੇਨ ਰਸਤਾ।
ਦੂਜੇ ਦਰਵਾਜ਼ੇ ਦਾ ਬੰਦ ਆ, ਇੱਕ ਰੇਲਵੇ ਨੇ ਬੰਦ ਕਰਤਾ, ਇੱਕ ਚੋਂ ਊਂ ਨਹੀਂ ਟਰੱਕ ਲੰਘਦਾ ਕੋਈ।
ਮੰਡੀ ਚੋਂ ਨਿਕਲਣ ਦਾ ਰਸਤਾ ਹੀ ਮੇਨ ਇਹ ਹੈ।
ਮੇਨ ਰਸਤਾ ਹੀ ਮੰਡੀ ਦਾ ਨਿਕਲਣ ਵਾਲਾ ਇਹ ਹੈ।
ਵੱਡੇ ਟਰਾਲੇ ਬੋਰੀਆਂ ਭਰ ਭਰ ਕੇ ਇੱਥੋਂ ਨਿਕਲਦੇ ਸਾਰੀਆਂ।
ਠੀਕ ਹੈ, ਠੀਕ ਹੈ ਜੀ, ਠੀਕ।
ਟਰੱਕ ਕੋਈ ਪਲਟ ਸਕਦਾ ਇੱਥੇ, ਜਿਹੜਾ ਆਹ ਹਾਲਾਤ ਹੈ। 800-800 ਬੋਰੀ ਝੋਨੇ ਦੀ ਭਰੀ ਹੁੰਦੀ ਹੈ ਟਰੱਕ ਦੇ ਵਿੱਚ, ਤੇ ਆ ਇਹਦੇ ਚੋਂ ਲੰਘਦਾ ਇੱਥੋਂ, ਆ ਵੇਖ ਲਓ ਤੁਸੀਂ।
ਠੀਕ ਹੈ, ਠੀਕ ਹੈ।